ਖੂਨਦਾਨ ਮਹਾਂਦਾਨ ਹੁੰਦਾ ਹੈ। ਖੂਨ ਦਾ ਦਾਨ ਕਰ ਅਸੀਂ ਕੀਮਤੀ ਜਾਨਾਂ ਨੂੰ ਬਚਾ ਸਕਦੇ ਹਾਂ, ਜਿਸ ਦੇ ਲਈ ਵੋਇਸ ਆਫ ਦਾ ਪੀਪਲਸ ਵੱਲੋਂ ਸਮਾਜ ਸੇਵੀ ਰਕੇਸ਼ ਕੁਮਾਰ ਅਤੇ ਅਜਾਇਬ ਸਿੰਘ ਬੋਪਾਰਾਏ ਦੀ ਅਗਵਾਈ ਹੇਠ ਅੱਡਾ ਝੁੰਗੀਆਂ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪਹੁੰਚੇ ਦਾਨੀ ਸੱਜਣਾ ਨੇ ਸਵੈ ਇੱਛਾ ਨਾਲ ਖੂਨਦਾਨ ਕੀਤਾ। ਇਸ ਖੂਨਦਾਨ ਕੈਂਪ ਵਿੱਚ ਸਾਬਕਾ ਵਿਧਾਇਕ ਲਵ ਕੁਮਾਰ ਗੋਲਡੀ ਨੇ ਉਚੇਚੇ ਤੌਰ ਤੇ ਸ਼ਿਰਕਤ ਕਰ ਖੂਨਦਾਨ ਕਰਨ ਵਾਲੇ ਦਾਨੀ ਸੱਜਣਾ ਦੀ ਹੌਸਲਾ ਅਫਜ਼ਾਈ ਕੀਤੀ। ਸਿਰਫ ਇੰਨਾ ਹੀ ਨਹੀਂ, ਸਿਮਰਨ ਗਰੁੱਪ ਆਫ ਕੰਪਨੀਜ਼ ਵੱਲੋਂ ਦਾਨੀ ਸੱਜਣਾ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਗੱਲਬਾਤ ਕਰਦਿਆਂ ਸਾਬਕਾ ਵਿਧਾਇਕ ਲਵ ਕੁਮਾਰ ਗੋਲਡੀ ਨੇ ਜਿੱਥੇ ਇਸ ਕੈਂਪ ਨੂੰ ਸ਼ਲਾਘਾਯੋਗ ਉਪਰਾਲਾ ਦੱਸਿਆ, ਉੱਥੇ ਹੀ ਕੈਂਪ ਲਗਵਾਉਣ ਵਾਲੇ ਅਜਾਇਬ ਸਿੰਘ ਬੋਪਾਰਾਏ ਨੇ ਅਜਿਹੇ ਸਮਾਜ ਭਲਾਈ ਦੇ ਕੰਮਾਂ ਨੂੰ ਆਉਣ ਵਾਲੇ ਸਮੇਂ ਵਿੱਚ ਵੀ ਜਾਰੀ ਰੱਖਣ ਦੀ ਗੱਲ ਆਖੀ।
ਜਿਹੜਾ ਖੂਨਦਾਨ ਕੈਂਪ ਵੋਇਸ ਆਫ ਪੀਪਲ ਦੇ ਵੱਲੋਂ ਸੰਸਥਾ, ਇਹਨਾਂ ਦਾ ਗਠਨ ਜਿਹੜਾ ਹੈਗਾ ਅਜੈਬ ਸਿੰਘ ਬੋਪਾਰਾਈ, ਰਕੇਸ਼ ਕੁਮਾਰ ਔਰ ਬਾਕੀ ਸਾਥੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਅੱਜ ਕੈਂਪ ਲਗਾਇਆ ਜਾ ਰਿਹਾ, ਖੂਨਦਾਨ ਜੀਵਨ ਦਾਨ ਦਾ ਕੈਂਪ, ਇਹ ਸੱਚਮੁੱਚ ਸਾਡੇ ਬੀਤ ਏਰੀਏ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਔਰ ਵਿਸ਼ਵਕਰਮਾ ਮੰਦਿਰ ਝੁੰਗੀਆਂ ਦੇ ਵਿੱਚ ਅੱਜ ਇਹਦਾ ਆਯੋਜਨ ਕੀਤਾ ਜਾ ਰਿਹਾ ਔਰ ਸੱਚਮੁੱਚ ਸ਼ਲਾਘਾਯੋਗ ਕਦਮ ਹੈ, ਕਿਉਂਕਿ ਲੋਕ ਜੇ ਇਸ ਪਾਸੇ ਨੂੰ, ਖੂਨਦਾਨ ਵੱਲ ਨੂੰ ਆਪਣਾ ਰੁਝਾਨ ਦਿਖਾਣ ਤਾਂ ਕਈਆਂ ਦੀ ਜ਼ਿੰਦਗੀ ਅਸੀਂ ਲੋਕ ਬਚਾ ਸਕਦੇ ਹਾਂ, ਕਈ ਜਿਹੜੇ ਜੀਵਨ ਅਸੀਂ ਲੋਕ ਬਚਾ ਸਕਦੇ ਹਾਂ ਔਰ ਇਹਦੇ ਨਾਲ ਲੋਕਾਂ ਨੂੰ ਇੱਕ ਅਲੱਗ ਤਰ੍ਹਾਂ ਦੀ ਸਿਹਤ ਮਿਲੇਗੀ। ਸਾਡੇ ਇਲਾਕੇ 'ਚ ਦੂਸਰਾ ਜਾਂ ਤੀਸਰਾ ਕੈਂਪ ਇਸ ਢੰਗ ਦਾ ਵੱਖ-ਵੱਖ ਸੰਸਥਾਵਾਂ ਵੱਲੋਂ ਲਗਾਇਆ ਜਾ ਰਿਹਾ ਔਰ ਮੈਂ ਵਧਾਈ ਦਿੰਦਾ ਇਹ ਸਾਰੀ ਸੰਸਥਾ ਨੂੰ ਕਿ ਉਹਨਾਂ ਨੇ ਇਸ ਕੈਂਪ ਦਾ ਆਯੋਜਨ ਕਰਕੇ ਸਾਡੇ ਲੋਕਾਂ ਨੂੰ ਇੱਕ ਨਵੀਂ ਸੇਧ ਦੇਣ ਦੀ ਕੋਸ਼ਿਸ਼ ਕੀਤੀ।
ਅੱਜ ਦਾ ਵਿਸ਼ਵਕਰਮਾ ਮੰਦਿਰ ਅੱਡਾ ਝੁੰਗੀਆਂ ਦੇ ਵਿੱਚ ਜਿਹੜਾ ਖੂਨਦਾਨ ਕੈਂਪ ਹੈ, ਇਹ ਵੋਇਸ ਆਫ ਦਾ ਪੀਪਲ ਆਰਗੇਨਾਈਜੇਸ਼ਨ ਤੇ ਸਮੂਹ ਇਲਾਕਾ ਬੀਤ ਦੇ ਨਿਵਾਸੀਆਂ ਦੁਆਰਾ ਸਿਮਰਨ ਗਰੁੱਪ ਆਫ ਕੰਪਨੀ ਦੇ ਸਹਿਯੋਗ ਦੇ ਨਾਲ ਇੱਥੇ ਪੀਜੀਆਈ ਦੀ ਟੀਮ ਜਿਹੜੀ ਹੈ ਖੂਨਦਾਨ ਇੱਥੇ ਲੈਣ ਕਰਵਾਉਣ ਆ ਰਹੀ ਹੈ। ਤੇ ਇਹ ਜਿਹੜਾ ਖੂਨਦਾਨ ਦਾ ਮੈਂ ਸਾਰਿਆਂ ਨੂੰ ਅਪੀਲ ਕਰਦਾ, ਪਹਿਲੇ ਵੀ ਕਰਦਾ ਕਿ ਜਿੰਨੇ ਵੀ ਨੌਜਵਾਨ ਸਾਡੇ ਵੀਰ ਹੈਗੇ, ਖੂਨਦਾਨ ਜ਼ਰੂਰ ਕਰਨ। ਇੱਕ ਖੂਨਦਾਨ ਹੀ ਇੱਦਾਂ ਦੀ ਚੀਜ਼ ਹੈ ਜਿਹਨਾਂ ਜਾਤਾਂ ਪਾਤਾਂ ਤੇ ਧਰਮਾਂ ਦਾ ਸਭ ਖਤਮ ਹੋ ਜਾਂਦੇ ਤੇ ਇਨਸਾਨੀਅਤ ਨਵੀਂ ਚੀਜ਼ ਪੈਦਾ ਹੁੰਦੀ ਕਿ ਇਨਸਾਨੀਅਤ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਵਿਸ਼ਵਕਰਮਾ ਮੰਦਿਰ 'ਚ ਜਿੰਨੇ ਬੰਦਿਆਂ ਨੇ ਖੂਨ ਕੀਤਾ, ਨੌਜਵਾਨਾਂ ਨੇ ਖੂਨ ਕੀਤਾ ਜਾਂ ਜਿਹੜੇ ਸਹਿਯੋਗੀ ਸੱਜਣ ਆਏ ਆ ਇੱਥੇ ਤੇ ਅਲੱਗ-ਅਲੱਗ ਜਥੇਬੰਦੀਆਂ ਆਈਆਂ, ਉਹਨਾਂ ਦਾ ਅਸੀਂ ਵੋਇਸ ਆਫ ਦਾ ਪੀਪਲ ਤੇ ਇਲਾਕਾ ਬੀਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।